ਦੋਸਤੋ, ਦਸੰਬਰ ਮਹੀਨਾ ਜਿਹੜਾ ਵਾ ਜੀ ਤਕਰੀਬਨ ਲਾਸਟ ਤੇ ਆ ਸੀ ਔਰ ਸਰਦੀ ਜਿਹੜੀ ਆ, ਸਰਦੀ ਨੇ ਆਪਣੀ ਕੋਈ ਕਰਵਟ ਨਹੀਂ ਬਦਲੀ, ਨਾ ਹੀ ਕੋਈ ਮੌਸਮ ਵਿੱਚ ਜਿਹੜਾ ਵਾ ਕੋਈ ਬਦਲਾਅ ਆਇਆ ਵਾ। ਜੇ ਗੱਲ ਕਰੀਏ ਅੱਜ ਵੀ, ਤਾਂ ਅੱਜ ਵੀ ਲੋਕ ਜਿਹੜੇ ਮੈਂ ਦੇਖ ਰਿਹਾ ਵਾਂ ਤਕਰੀਬਨ ਜਿਹੜੇ ਆ ਸਵੈਟਰਾਂ ਵਿੱਚ, ਜਿਹੜੇ ਆ ਨਾਰਮਲ ਕੱਪੜਿਆਂ ਵਿੱਚ ਘੁੰਮ ਰਹੇ ਆ। ਸੋ ਉਹਦੇ ਵਿੱਚ ਦੁਕਾਨਦਾਰਾਂ ਨੂੰ ਕਿੰਨਾ ਕੁ ਪ੍ਰਭਾਵ ਪਿਆ, ਕਿਉਂਕਿ ਅੱਜ ਇਸ ਦੁਕਾਨ 'ਤੇ ਅਸੀਂ ਖੜ੍ਹੇ ਆ, ਇਹਨਾਂ ਦਾ ਜਿਹੜਾ ਇਹ ਸੀਜ਼ਨ ਹੁੰਦਾ ਵਾ ਜੀ, ਔਰ ਇਸ ਦਿਨ ਇਹ ਜਿਹੜੇ ਦਿਨ ਵਾ ਇਹਦੇ ਵਿੱਚ ਠੋਕ ਕੇ ਕਮਾਈ ਕਰਦੇ ਆ, ਯਾਨੀ ਕਿ ਕਾਰੋਬਾਰ ਕਰਦੇ ਆ। ਪਰ ਮੈਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਗਾਹਕ ਇਸ ਸਮੇਂ ਹੋਏਗਾ। ਸੋ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਗੱਲ ਸੁਣੋ, ਇਹ ਸਰਦੀ ਦਾ ਮੌਸਮ ਜਿਹੜਾ ਵਾ ਤੁਹਾਡੇ ਲਈ ਤੋਹਫਾ ਹੁੰਦਾ ਵਾ, ਕਿੰਨਾ ਕੁ ਫਰਕ ਪਿਆ ਇਹਦੇ ਵਿੱਚ, ਫਰਕ ਪਿਆ?
ਹਾਂਜੀ ਭਾਈ। ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਇਹ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਰ ਜੀ, ਬੜਾ ਫਰਕ ਪਿਆ ਐਤਕੀ ਵੀ, ਇਹ ਠੰਡ ਦਾ ਕੋਈ ਅਸਰ ਨਹੀਂ। ਪਿਛਲੀ ਵਾਰੀ ਵੀ ਠੰਡ ਦਾ ਕੋਈ ਅਸਰ ਨਹੀਂ ਸੀ, ਨਹੀਂ ਤਾਂ ਅੱਗੇ ਤਾਂ ਠੰਡ ਅਕਤੂਬਰ ਨਵੰਬਰ ਤੋਂ ਸਟਾਰਟ ਹੋ ਜਾਂਦੀ ਸੀ, ਪਰ ਦਿਨੋਂ ਦਿਨੋਂ ਘਟਦੀ ਘਟਦੀ ਲਾਸਟ ਦਸੰਬਰ 'ਤੇ ਆ ਗਈ ਆ, ਪਰ ਠੰਡ ਬਿਲਕੁਲ ਨਹੀਂ ਅਸਰ ਰਹੀ। ਇਹਦਾ ਸਭ ਤੋਂ ਵੱਡਾ ਫੈਕਟ ਤੇ ਜਾਂ ਦੇ ਸੜਕਾਂ 'ਤੇ ਜਿਹੜੇ ਸਾਰੇ ਦਰਖਤ ਵੇ ਵੱਢਦੇ ਦੇ ਆ।
ਹੂੰ
ਤੁਸੀਂ ਇੱਥੋਂ ਚਲੋ ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ ਹਾਈਵੇ 'ਤੇ ਤੁਹਾਨੂੰ ਇੱਕ ਜਗ੍ਹਾ ਵੀ ਤੁਸੀਂ ਦੋ ਮਿੰਟ ਕਿਤੇ ਦਰਖਤ ਥੱਲੇ ਖਲੋ ਨਹੀਂ ਸਕਦੇ, ਦਰਖਤ ਹੈ ਹੈ ਹੀ ਨਹੀਂ।
ਹੂੰ
ਕਿ ਜਿਹੜਾ ਮੈਂ ਲੋਕਾਂ ਨੂੰ ਅਪੀਲ ਕਰਨਾ ਕਿ ਵੱਧ ਤੋਂ ਵੱਧ ਦ- ਦਰਖਤ ਹੈ ਇਹ ਲਾਓ, ਤਾਂ ਕਿ ਇਹ ਠੰਡ ਵੀ ਥੋੜ੍ਹੀ ਕੁ ਕੁਦਰਤ ਦੇ ਨਾਲ ਥੋੜ੍ਹਾ ਖਿਲਵਾੜ ਬਹੁਤ ਜ਼ਿਆਦਾ ਕਰ ਬੈਠੇ ਆਪਾਂ।
ਜ਼ਰੂਰੀ ਹੈ ਨਾ। ਹੂੰ
ਆਪਾਂ ਆਪਣੇ ਦੇਸ਼ ਨੂੰ ਫੋਰਨ ਬਣਾਉਣ ਦੀ ਵੈ ਜਗ੍ਹਾ ਹੋਰ ਬੈਕਵਰਡ ਤੇ ਵੈ ਕਰਨੇ ਆ।
ਇਸ ਤਰ੍ਹਾਂ ਮੂੰਗਫਲੀ ਬੜੀ ਵਿਕਦੀ ਸੀ, ਗੱਚਕ ਬੜੀ ਵਿਕਦੀ ਸੀ, ਵਿਕਦਾ ਪਿਆ ਕੁਝ ਅੱਜ?
ਬਿਲਕੁਲ ਨਹੀਂ ਜੀ, ਮੂੰਗਫਲੀ ਦਾ ਸੀਜ਼ਨ ਹੀ ਹੈ ਨਹੀਂ ਕੋਈ।
ਹੂੰ
ਤੁਸੀਂ ਆਖੋਗੇ ਆਪਣੇ ਆਪ ਨੂੰ ਤੁਸੀਂ ਵੀ ਛੱਡੋ, ਸਾਡਾ ਦਿਲ ਵਾ ਕਿੰਨਾ ਕੁ ਕਰ ਰਿਹਾ।
ਹੂੰ ਬਿਲਕੁਲ ਬਿਲਕੁਲ, ਜੇ ਥੋੜ੍ਹੀ ਜਿਹੀ ਖਾ ਲਈਏ ਤੇ ਗਲਾ ਖੁਸ਼ਕ ਹੋ ਜਾਂਦਾ ਵਾ।
ਦਿਲ ਹੀ ਨਹੀਂ ਕਰ, ਬਸ ਨਾਲ ਹੀ ਵਾ ਗਲਾ ਖੁਸ਼ਕ, ਨਾ ਕੋਈ ਬਾਰਿਸ਼ ਹੁੰਦੀ ਆ ਨਾ ਕੁਛ ਹੈ, ਅਤੇ ਇਸ ਕਰਕੇ ਠੰਡ ਦਾ ਬਹੁਤ ਬੁਰਾ ਪ੍ਰਭਾਵ ਹੈ ਇਸ ਵੇਲੇ, ਜਿਹਨੂੰ ਕਹਿੰਦੇ ਕਿ ਠੰਡ ਹੈ ਹੀ ਨਹੀਂ ਪੈਣ ਦੀ।
ਹੂੰ
ਠੰਡ ਪਏ ਤੇ ਇਹ ਚੀਜ਼ ਹੋਏ।
ਮਤਲਬ ਵੀ ਜਿਹੜੇ ਦਰਖਤ ਵੱਢੇ ਜਾ ਰਹੇ, ਉਹਦਾ ਤੁਸੀਂ ਕਾਰਨ ਮੰਨਦੇ ਹੋ ਵੀ ਠੰਡ ਨਹੀਂ ਪੈ ਰਹੀ?
ਬਹੁਤ ਬਹੁਤ ਜ਼ਿਆਦਾ ਜੀ।
ਹੂੰ
ਮੈਦਾਨੀ ਇਲਾਕਿਆਂ ਜਿਹੜਾ ਠੰਡ ਬਿਲਕੁਲ ਨਹੀਂ ਜੀ।
ਮਤਲਬ ਵੀ ਦਰਖਤ ਵੱਢਣ ਕਰਕੇ ਆ।
ਬਹੁਤ ਦਰਖਤ ਵੱਢਤੇ ਦੇ ਆ, ਬਹੁਤ ਜ਼ਿਆਦਾ ਵੱਢਤੇ ਦੇ ਆ, ਹੱਦ ਤੋਂ ਵੀ ਵੱਧ ਹੋ ਗਏ ਦੇ ਆ ਕਿ ਜੇ ਆਉਣ ਵਾਲੇ ਸਮੇਂ 'ਚ ਅੱਧਾ ਹੀ ਦਰਖਤ ਵੱਢੀ ਗਏ ਤਾਂ ਸਾਨੂੰ ਨਹੀਂ ਲੱਗਦਾ ਕਿ ਸਾਡੇ ਬੱਚਿਆਂ ਲਈ ਕੋਈ ਆਉਣ ਵਾਲਾ ਭਵਿੱਖ ਕੋਈ ਦਿਖਾਈ ਦੇਗਾ। ਤਾਂ ਬਹੁਤ ਬਹੁਤ ਮੁਸ਼ਕਿਲ ਹੈ।
ਹੂੰ ਮਤਲਬ ਪੀੜ੍ਹੀ ਵਾਸਤੇ, ਜਿਹੜੀ ਆਉਣ ਵਾਲੀ ਪੀੜ੍ਹੀ ਵਾਸਤੇ ਔਖਾ ਹੋ ਜਾਏਗਾ,
ਮੈਦਾਨੀ ਇਲਾਕੇ ਵਾਲਾ ਬਹੁਤ ਬਹੁਤ ਬੁਰਾ ਹਾਲਾਤ ਹੋਏਗਾ, ਬਹੁਤ ਜ਼ਿਆਦਾ ਹੋਏ ਨੇ ਜੀ।
ਹਾਲਾਤ ਮਾੜੇ ਹੋ ਜਾਣਗੇ। ਤੇ ਇਹ ਇਫੈਕਟ ਜਿਹੜਾ ਤੁਹਾਡੇ ਕਾਰੋਬਾਰ ਤੇ ਵੀ ਭਾਜੀ ਪਿਆ ਫਿਰ ਇਸ ਨਾਲ, ਹਨਾ ਮੌਸਮ।
ਉਹ ਤਾਂ ਸਰ ਪੈਣਾ ਹੀ ਹੈ। ਜਦੋਂ ਠੰਡ ਨਹੀਂ ਪਏਗੀ, ਠੰਡ ਵਾਲਾ ਸੀਜ਼ਨ ਹੀ ਹੋ ਗਏ। ਇਹ ਕੱਪੜੇ ਵਾਲੇ ਦਾ ਵੀ ਕੋਈ ਨਹੀਂ ਹੁੰਦਾ ਵਾ ਸੀਜ਼ਨ। ਜੇ ਕੋਈ ਦੋ ਚਾਰ ਗਾਹਕ ਦਿਹਾੜੀ ਦੇ ਕੱਪੜੇ ਲੈ ਵੀ ਗਏ ਤਾਂ ਕੋਈ ਇਸ ਸੀਜ਼ਨ ਥੋੜ੍ਹਾ ਜੀ, ਉਹ ਤਾਂ ਆਮ ਵੀ ਵਿਕਦੇ ਆ, ਪਰ ਬਹੁਤ ਮਾੜਾ ਅਸਰ ਆ।
ਬਿਲਕੁਲ ਬਿਲਕੁਲ। ਸੋ ਕਿਤੇ ਨਾ ਕਿਤੇ ਕਾਰੋਬਾਰ ਨੂੰ ਨੁਕਸਾਨ ਹੋਇਆ ਵਾ ਜੀ, ਇਹ 'ਚ ਕੋਈ ਸ਼ੱਕ ਨਹੀਂ ਆ। ਠੰਡ ਪਏਗੀ ਤਾਂ ਕਾਰੋਬਾਰ ਚੱਲੇਗਾ ਜੀ। ਸੋ ਇਹਨਾਂ ਦਾ ਕਾਰੋਬਾਰ ਜਿਹੜਾ ਵਾ ਜੀ ਇਹ ਚੱਲਦਾ ਹੀ ਠੰਡ 'ਤੇ ਆ। ਸੋ ਮੂੰਗਫਲੀ, ਗੱਚਕ ਹੋ ਗਈ, ਰਿਓੜੀਆਂ ਹੋ ਗਈਆਂ, ਇਹ ਸਮਾਨ ਜਿਹੜੇ ਵਿਕਦੇ ਠੰਡ ਦੇ ਵਿੱਚ ਵਾ, ਪਰ ਇਹਦਾ ਨਾ ਗਾਹਕ ਆਉਣ ਦਾ ਕਾਰਨ ਜਿਹੜਾ ਵਾ ਵੀ ਸਰਦੀ ਨਹੀਂ ਪੈ ਰਹੀ, ਸਰਦੀ ਬਹੁਤ ਘੱਟ ਗਿਣਤੀ 'ਚ ਪੈ ਰਹੀ ਆ। ਸੋ ਜਿਹੜੇ ਹਾਲਾਤ ਵਾ ਜੀ ਕਿਤੇ ਨਾ ਕਿਤੇ ਜਿਹੜੇ ਆ ਮਾੜੇ ਹੁੰਦੇ ਜਾ ਰਹੇ ਆ। ਸੋ ਦਰ- ਬ੍ਰਿਕਸ਼ ਜਿਹੜੇ ਆ, ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਹੈ ਦੁਕਾਨਦਾਰਾਂ ਨੇ, ਇਹਨੇ ਵਧੀਆ ਗੱਲ ਕੀਤੀ ਹੈ ਵੀ ਦਰਖਤ ਜਿਹੜੇ ਆ ਵੱਧ ਤੋਂ ਵੱਧ ਲਗਾਓ। ਦਰਖਤ ਲਗਾਉਣੇ ਬਹੁਤ ਜ਼ਰੂਰੀ ਨੇ। ਜੇਕਰ ਦਰਖਤ ਲੱਗਣਗੇ ਤਾਂ ਹੀ ਜਿਹੜਾ ਮੌਸਮ 'ਚ ਕਰਵਟ ਆਏਗੀ, ਬਦਲੇਗਾ ਮੌਸਮ, ਠੰਡ ਹੋਏਗੀ, ਕਿਉਂਕਿ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਵਿੱਚ ਜਿਹੜਾ ਬਹੁਤ ਜ਼ਿਆਦਾ ਸਰਦੀ ਹੁੰਦੀ ਸੀ ਜੀ। ਸੋ ਦੇਖੋ, ਵੱਡਾ ਦਿਨ ਵੀ ਅੱਗੇ ਆ ਰਿਹਾ ਵਾ। ਸੋ ਇਹ ਦਿਨ ਜਿਹੜੇ ਹੁੰਦੇ ਸੀ ਸਰਦੀ ਦੇ ਹੁੰਦੇ ਸੀ ਔਰ ਲੋਕ ਰਿਉੜੀ, ਮੂ- ਇਹ ਦੇਖੋ ਗੱਚਕ, ਮੂੰਗਫਲੀ ਜਿਹੜੀ ਇਹਦੀ ਸੇਲ ਵੀ ਬਹੁਤ ਜ਼ਿਆਦਾ ਹੁੰਦੀ ਸੀ। ਔਰ ਤੁਸੀਂ ਆਮ ਦੇਖੋ ਧੁੰਦਾਂ ਵੀ ਇੰਨੀਆਂ ਕੁ ਪੈਣੀਆਂ, ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਵੀ ਬ੍ਰਿਕਸ਼ ਵਢਾਉਣ ਕਰਕੇ ਜਿਹੜਾ ਵਾ ਠੰਡ ਦਾ ਨਾਮੋ ਨਿਸ਼ਾਨ ਹੀ ਹੈ ਨਹੀਂ ਆ ਔਰ ਨਾਰਮਲ ਕੱਪੜਿਆਂ ਵਿੱਚ ਲੋਕ ਘੁੰਮ ਰਹੇ ਨੇ ਜੀ। ਔਰ ਕਾਰੋਬਾਰ ਨੂੰ ਜਿਹੜਾ ਸਭ ਤੋਂ ਵੱਡਾ ਇਫੈਕਟ ਹੋਇਆ ਵਾ ਕਿ ਕਾਰੋਬਾਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਜੀ। ਸੋ ਅਸੀਂ ਅਪੀਲ ਵੀ ਕਰਾਂਗੇ, ਵੱਧ ਤੋਂ ਵੱਧ ਦਰਖਤ ਲਗਾਓ ਤਾਂ ਜੋ ਅਸੀਂ ਆਪਣੇ ਵਾਤਾਵਰਨ ਨੂੰ ਬਚਾ ਸਕੀਏ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।